ਤੁਹਾਡੇ ਵਾਸਤੇ ਇੱਕੋ ਹੀ ਰਾਹ ਹੈ, ਜਾਂ ਮੈਦਾਨ ਚ ਆ ਜਾਓ, ਨਹੀਂ ਕੱਲੇ ਕੱਲੇ ਕੁੱਟੇ ਜਾਓਗੇ, ਮਾਰੇ ਜਾਓਗੇ। ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲ। ਸਾਡੀ ਮੀਟਿੰਗ ਸੀ, ਅਸੀਂ ਕਿਹਾ, ਸਾਥੀਓ, ਭੁੱਖ ਨਾਲ ਨਾ ਮਰੋ, ਲੜ ਕੇ ਮਰਨਾ ਚਾਹੀਦਾ ਹੈ। ਡੱਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ, ਮੱਖਣੀ ਮੁਖਣੀ ਖਾ, ਜੇ ਲੜਨਾ ਇਹਨਾਂ ਨਾਲ ਲੜਾਈ ਚਾਹੀਦੀ ਹੈ ਸਾਨੂੰ ਲੜਨ ਵਾਸਤੇ। ਸਾਨੂੰ ਇਹ ਤਾਂ ਸਾਨੂੰ ਪਹਿਲੀ ਮਾਰਨਾ ਚਾਹੁੰਦੇ ਨੇ। ਤੇ ਸਾਡੇ ਇਸ ਇਕੱਠ ਦਾ ਤੇ ਜੁਝਾਰੂ ਲੋਕਾਂ ਦਾ, ਸੰਘਰਸ਼ੀਲ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਆਪ ਭੁੱਖ ਨਾਲ ਨਹੀਂ ਮਰਨਾ ਚਾਹੁੰਦੇ ਤੇ ਆਪਣੇ ਬੱਚਿਆਂ ਨੂੰ ਭੁੱਖ ਨਾਲ ਨਹੀਂ ਮਾਰਨਾ ਚਾਹੁੰਦੇ। ਅਸੀਂ ਪੰਜਾਬ ਦੀ ਧਰਤੀ ਦੇ ਲੋਕ ਕਦੇ ਠੂਠਾ ਮੰਗ ਕੇ, ਫੜ ਕੇ ਮੰਗਦੇ ਬੰਦੇ ਹੋਣ, ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ ਸਾਤੋਂ। ਇਹ ਦਿਨ ਦੇਖਣ ਤੋਂ ਪਹਿਲਾਂ ਅਸੀਂ ਇਸ ਧਰਤੀ ਤੋਂ ਜਾਣ ਨੂੰ ਪਹਿਲ ਦੇਵਾਂਗੇ। ਇਸ ਕਰਕੇ ਵੱਟ ਤੇ ਆਈ ਹੋਈ ਲੜਾਈ ਹੈ ਦੋਸਤੋ। ਇੱਕ ਜਥੇਬੰਦੀ ਨੇ ਨਹੀਂ ਲੜਨਾ, ਇੱਕ ਜਥੇਬੰਦੀ ਤੋਂ ਨਹੀਂ ਜਿੱਤੀ ਜਾਣੀ ਇਹ ਲੜਾਈ। ਅੱਜ ਦਾ ਇਕੱਠ ਸੁਨੇਹਾ ਦਿੰਦਾ ਉਹ ਕਿਰਤੀ ਲੋਕਾਂ ਨੂੰ ਕਿ ਜਿਹੜੇ ਲੋਕ ਕੁਝ ਸਿਆਣਾਂ ਦੀ ਖਾਤਰ, ਕੁਝ ਚੌਧਰਾਂ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਕਜਾਤਾਂ ਪਰਖਦੇ ਆ, ਉਹਨਾਂ ਨੂੰ ਵਿਹੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ, ਜਿਵੇਂ ਚੰਦ ਭਾਨ ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਣੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ, ਖਬਰਦਾਰ ਰਹਿਣ, ਖਬਰਦਾਰ ਰਹਿਣ। ਇਹ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁੱਕਰਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ। ਜਿਉਂਦੀ ਧਰਤੀ ਤੋਂ ਇਹ ਵਾਅਦਾ ਕਰਦੇ ਆ ਪੰਜਾਬ ਦੇ ਲੋਕਾਂ ਨਾਲ ਕਿ ਉਪਜਾਊ ਜ਼ਮੀਨਾਂ ਸਾਡੀਆਂ ਨੇ, ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ, ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ, ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਦੋਂ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਗਦਾਰੀ ਕਰਨਗੇ। ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਜੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜਰਮਾਣਾ ਟਿਕ ਨਹੀਂ ਸਕਿਆ। ਇਤਿਹਾਸ ਇਹ ਗੱਲ ਦੱਸਦਾ ਕਿ ਇੱਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ। ਪੰਜਾਬ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਸਿਕੰਦਰ ਦੇ ਕਹਿੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ। ਉਹ ਤੀਰ ਦੀ ਚਿੱਠੀ ਤੇ ਕੀ ਕੀ ਲਿਖਿਆ ਸੀ ਕਿ ਸਿਕੰਦਰ, ਇੱਥੋਂ ਵਾਪਸ ਚਲਾ ਜਾ, ਤੇਰੀ ਖੈਰ ਨਹੀਂ ਹੈ। ਇਸ ਕਰਕੇ ਇਹ ਤਾਂ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ।